ਜਾਮਣ ਤੇ ਬਈ ਆ ਪੰਛੀ ਆਲਣਾ ਸੀਗਾ, ਦੇਖ ਸਕਦੇ ਹੋ ਤੁਸੀਂ, ਆਲਣਾ ਬਣਿਆ ਹੋਇਆ ਹੈਗਾ ਪੰਛੀ ਦਾ। ਇਹਦੇ ਵਿੱਚੋਂ ਬੱਚੇ ਡਿੱਗ ਪਏ ਸੀਗੇ ਥੱਲੇ। ਉੱਪਰ ਆਲਣੇ ਚੋਂ ਡਿੱਗ ਪਏ ਸੀਗੇ ਬਈ ਬੱਚੇ ਆਹ ਦੋ। ਇੱਕ ਦੇ ਤਾਂ ਮੈਨੂੰ ਲੱਗਦਾ ਸੱਟ ਵੱਜ ਗਈ ਸੀ। ਫਿਰ ਭਤੀਜੇ ਨੇ ਮੇਰੇ ਨੇ ਪਾਣੀ ਪੂਣੀ ਪਿਆਇਆ ਉਹਨਾਂ ਨੂੰ, ਬਚਤ ਰਹਿ ਗਈ ਦੋਨਾਂ ਦੀ। ਤਾਹਾਂ ਤੋਂ ਡਿੱਗ ਪਏ ਸੀਗੇ। ਅੱਜ ਖੇਡੀ ਜਾਂਦਾ ਹੁਣ ਉਹਨਾਂ ਨਾਲ। ਕਹਿੰਦਾ ਚਾਚਾ ਮੈਂ ਰੱਖਣੇ ਆ, ਕਹਿੰਦਾ ਇਹ। ਮੈਂ ਕਿਹਾ ਰੱਖ ਲਈ ਪੁੱਤ। ਚੌੜ ਕਰੀ ਜਾਂਦਾ ਉਹਨਾਂ ਨਾਲ, ਖੇਡੀ ਗਿਆ ਉਹਨਾਂ ਨਾਲ ਬਈ। ਦੇਖੋ ਬਾਅਦ ਚ ਤੇ ਫੋਟੋਆਂ ਕਰੀਆਂ ਉਹਨਾਂ ਦੀਆਂ। ਮੁਰਗੀ ਦੇ ਚੂਚਿਆਂ ਵਰਗੇ ਯਾਰ ਬੱਚੇ। ਆਹ ਦੇਖੋ ਲੱਤਾਂ ਤੇ ਰਖਾ ਰਖਾ ਕੇ ਫੋਟੋਆਂ ਕਰੀਆਂ ਉਹਨਾਂ ਦੀਆਂ।
ਮੇਰਾ ਭਤੀਜਾ ਆਲਣਾ ਲਿਆ, ਕਹਿੰਦਾ ਆਪਾਂ ਬੱਚਿਆਂ ਨੂੰ ਇਹਦੇ ਵਿੱਚ ਰੱਖਾਂਗੇ।
ਆਲਣੇ ਵਿੱਚ ਤਾਂ ਗਰਮੀ ਸੀਗੀ ਜ਼ਿਆਦੇ, ਫਿਰ ਅਸੀਂ ਕੂਲਰ ਵਾਲਾ ਫੂਸ ਜਿਹਾ ਇਕੱਠਾ ਕਰਕੇ ਬੱਠਲ 'ਚ ਰੱਖਦੇ ਸੀਗੇ ਬੱਚੇ ਵੀ ਗਰਮੀ ਨਾ ਲੱਗੇ, ਹਵਾ ਲੱਗੇ ਇਹਨਾਂ ਨੂੰ, ਨਹੀਂ ਤਾਂ ਮਰ ਜਾਣੇ ਸੀਗੇ। ਦੂਜੇ ਦਿਨ ਸਵੇਰੇ ਬਈ ਉਹਨਾਂ ਦੀ ਮਾਂ ਆ ਗਈ ਸੀ ਬੱਚਿਆਂ ਦੀ, ਉਹਦੇ ਕੋਲੇ ਫਿਰਦੀ ਆ ਬੱਠਲ ਦੇ ਨੇੜੇ ਨੇੜੇ। ਤੇ ਬੱਚੇ ਨਿਕਲਿਆ ਨਹੀਂ ਜਾਂਦਾ ਸੀ ਬੱਚਿਆਂ ਤੋਂ, ਬੱਠਲ 'ਚ ਸੀਗੇ ਵਿੱਚ, ਤੇ ਫਿਰ ਮੈਂ ਬਾਹਰ ਕੱਢਤੇ ਜੀ। ਆਹ ਦੇਖ ਕੋਸ਼ਿਸ਼ ਕਰੀ ਜਾਂਦੇ ਬਾਹਰ ਨਿਕਲਣ ਦੀ ਪੂਰੀ। ਉਹਦੇ ਬਈ ਮੇਰੇ ਭਤੀਜੇ ਨੇ ਬਾਹਰ ਡਾਤਾ ਵੀ ਕਿਤੇ ਬਾਹਰ ਨਾ ਲੈ ਜੇ ਇਹਨਾਂ ਨੂੰ। ਉਹ ਤਾਂ ਵਗ ਗਿਆ ਸਕੂਲ ਫਿਰ। ਤੇ ਆਹ ਦੇਖੋ ਉਹਦੀ ਮਾਂ ਦੇ ਮਗਰ ਫਿਰਦੇ ਆ ਬੱਚੇ। ਬਾਅਦ ਚ ਲੈ ਗਈ ਸੀ ਇਹਨਾਂ ਦੀ ਮਾਂ ਜੀ ਇਹਨਾਂ ਨੂੰ, ਬੱਚਿਆਂ ਨੂੰ ਬਾਹਰ। ਮਾਂ ਬਈ ਮਾਂ ਹੀ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਕੱਲ੍ਹ ਡਿੱਗ ਪਏ ਸੀ ਆਲ੍ਹਣੇ 'ਚੋਂ, ਅੱਜ ਉਹਦੀ ਮਾਂ ਆ ਕੇ ਉਹ ਬੱਚਿਆਂ ਨੂੰ ਲੈ ਗਈ ਦੁਬਾਰੇ।